ਸਲੈਬ ਥੱਲੇ ਦੇ ਆਹੋ ਚੀਜ਼ਾਂ ਲਿਆ, ਬਸ, ਬਸ। ਦੇ ਦੇ, ਦੇ ਸਪੋਰਟ ਦੇ ਦੇ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਬਿਗ ਬ੍ਰੇਕਿੰਗ ਪਠਾਨਕੋਟ ਦੇ ਪ੍ਰੀਤ ਨਗਰ ਤੋਂ ਆ ਰਹੀ ਹੈ, ਜਿੱਥੇ ਦੋ ਪਾਰਟੀਆਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਇਸ ਵਿਵਾਦ ਦੇ ਚਲਦੇ ਹੀ ਸਟੇ ਹੋਣ ਦੇ ਬਾਵਜੂਦ ਵੀ ਇੱਕ ਪਾਰਟੀ ਦੇ ਵੱਲੋਂ ਇੱਥੇ ਕੰਮ ਜਿਹੜਾ ਹੈ ਉਹ ਲਗਾਇਆ ਗਿਆ ਸੀ, ਕੰਸਟਰਕਸ਼ਨ ਵਰਕ ਲਗਾਇਆ ਗਿਆ ਸੀ ਤੇ ਲੈਂਟਰ ਨੂੰ ਜਿਹੜਾ ਹੈ ਉਹ ਤੋੜਿਆ ਜਾ ਰਿਹਾ ਸੀ। ਤੇ ਉੱਥੇ ਹੀ ਦੱਸ ਦਈਏ, ਲੈਂਟਰ ਤੋੜਦੇ ਸਮੇਂ ਹੀ ਲੇਬਰ ਦੇ ਕੁਝ ਬੰਦੇ ਜਿਹੜੇ ਨੇ, ਕੁਝ ਲੇਬਰ ਜਿਹੜੀ ਹੈ ਉਹ ਇਸ ਲੈਂਟਰ ਥੱਲੇ ਆ ਕੇ ਜਿਹੜੀ ਹੈ ਦਬ ਗਈ ਹੈ। ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਲੋਕਾਂ ਦੇ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਲੋਕ ਜਿਹੜੇ ਨੇ ਇਕੱਠੇ ਹੋ ਗਏ ਨੇ, ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਉੱਥੇ ਹੀ ਐਂਬੂਲੈਂਸ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਫਿਲਹਾਲ ਕਿੰਨੀ ਲੇਬਰ ਹੈ ਤੇ ਕਿੰਨੇ ਬੰਦੇ ਜਿਹੜੇ ਨੇ ਇਸ ਲੈਂਟਰ ਥੱਲੇ ਆਏ ਨੇ ਤੇ ਕਿੰਨਾ ਜਾਨ ਮਾਲ ਦਾ ਨੁਕਸਾਨ ਹੋਇਆ ਹੈ, ਹਜੇ ਤੱਕ ਕੁਝ ਵੀ ਜਿਹੜਾ ਹੈ ਸੂਤਰਾਂ ਤੋਂ ਸੂਚਨਾ ਜਿਹੜੀ ਹੈ ਉਹ ਨਹੀਂ ਮਿਲ ਸਕੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਦੀ ਪ੍ਰੀਤ ਨਗਰ ਤੋਂ।
ਉਹਦੇ ਥੱਲੇ ਨਾ, ਸਲੈਬ ਥੱਲੇ ਦੇ ਆਹੋ ਚੀਜ਼ਾਂ ਲਿਆ, ਬਸ, ਬਸ। ਦੇ ਦੇ, ਦੇ ਸਪੋਰਟ ਦੇ ਦੇ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਬਿਗ ਬ੍ਰੇਕਿੰਗ ਪਠਾਨਕੋਟ ਦੇ ਪ੍ਰੀਤ ਨਗਰ ਤੋਂ ਆ ਰਹੀ ਹੈ, ਜਿੱਥੇ ਦੋ ਪਾਰਟੀਆਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਇਸ ਵਿਵਾਦ ਦੇ ਚਲਦੇ ਹੀ ਸਟੇ ਹੋਣ ਦੇ ਬਾਵਜੂਦ ਵੀ ਇੱਕ ਪਾਰਟੀ ਦੇ ਵੱਲੋਂ ਇੱਥੇ ਕੰਮ ਜਿਹੜਾ ਹੈ ਉਹ ਲਗਾਇਆ ਗਿਆ ਸੀ, ਕੰਸਟਰਕਸ਼ਨ ਵਰਕ ਲਗਾਇਆ ਗਿਆ ਸੀ ਤੇ ਲੈਂਟਰ ਨੂੰ ਜਿਹੜਾ ਹੈ ਉਹ ਤੋੜਿਆ ਜਾ ਰਿਹਾ ਸੀ। ਤੇ ਉੱਥੇ ਹੀ ਦੱਸ ਦਈਏ, ਲੈਂਟਰ ਤੋੜਦੇ ਸਮੇਂ ਹੀ ਲੇਬਰ ਦੇ ਕੁਝ ਬੰਦੇ ਜਿਹੜੇ ਨੇ, ਕੁਝ ਲੇਬਰ ਜਿਹੜੀ ਹੈ ਉਹ ਇਸ ਲੈਂਟਰ ਥੱਲੇ ਆ ਕੇ ਜਿਹੜੀ ਹੈ ਦਬ ਗਈ ਹੈ। ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਲੋਕਾਂ ਦੇ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਲੋਕ ਜਿਹੜੇ ਨੇ ਇਕੱਠੇ ਹੋ ਗਏ ਨੇ, ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਉੱਥੇ ਹੀ ਐਂਬੂਲੈਂਸ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਫਿਲਹਾਲ ਕਿੰਨੀ ਲੇਬਰ ਹੈ ਤੇ ਕਿੰਨੇ ਬੰਦੇ ਜਿਹੜੇ ਨੇ ਇਸ ਲੈਂਟਰ ਥੱਲੇ ਆਏ ਨੇ ਤੇ ਕਿੰਨਾ ਜਾਨ ਮਾਲ ਦਾ ਨੁਕਸਾਨ ਹੋਇਆ ਹੈ, ਹਜੇ ਤੱਕ ਕੁਝ ਵੀ ਜਿਹੜਾ ਹੈ ਸੂਤਰਾਂ ਤੋਂ ਸੂਚਨਾ ਜਿਹੜੀ ਹੈ ਉਹ ਨਹੀਂ ਮਿਲ ਸਕੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਦੀ ਪ੍ਰੀਤ ਨਗਰ ਤੋਂ।
ਉਹਦੇ ਥੱਲੇ ਨਾ, ਸਲੈਬ ਥੱਲੇ ਦੇ ਆਹੋ ਚੀਜ਼ਾਂ ਲਿਆ, ਬਸ, ਬਸ। ਦੇ ਦੇ, ਦੇ ਸਪੋਰਟ ਦੇ ਦੇ।
ਸਾਰਾ ਹੀ ਥੱਲੇ ਆ ਜਾਣਾ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਬਿਗ ਬ੍ਰੇਕਿੰਗ ਪਠਾਨਕੋਟ ਦੇ ਪ੍ਰੀਤ ਨਗਰ ਤੋਂ ਆ ਰਹੀ ਹੈ, ਜਿੱਥੇ ਦੋ ਪਾਰਟੀਆਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਇਸ ਵਿਵਾਦ ਦੇ ਚਲਦੇ ਹੀ ਸਟੇ ਹੋਣ ਦੇ ਬਾਵਜੂਦ ਵੀ ਇੱਕ ਪਾਰਟੀ ਦੇ ਵੱਲੋਂ ਇੱਥੇ ਕੰਮ ਜਿਹੜਾ ਹੈ ਉਹ ਲਗਾਇਆ ਗਿਆ ਸੀ, ਕੰਸਟਰਕਸ਼ਨ ਵਰਕ ਲਗਾਇਆ ਗਿਆ ਸੀ ਤੇ ਲੈਂਟਰ ਨੂੰ ਜਿਹੜਾ ਹੈ ਉਹ ਤੋੜਿਆ ਜਾ ਰਿਹਾ ਸੀ। ਤੇ ਉੱਥੇ ਹੀ ਦੱਸ ਦਈਏ, ਲੈਂਟਰ ਤੋੜਦੇ ਸਮੇਂ ਹੀ ਲੇਬਰ ਦੇ ਕੁਝ ਬੰਦੇ ਜਿਹੜੇ ਨੇ, ਕੁਝ ਲੇਬਰ ਜਿਹੜੀ ਹੈ ਉਹ ਇਸ ਲੈਂਟਰ ਥੱਲੇ ਆ ਕੇ ਜਿਹੜੀ ਹੈ ਦਬ ਗਈ ਹੈ। ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਲੋਕਾਂ ਦੇ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਲੋਕ ਜਿਹੜੇ ਨੇ ਇਕੱਠੇ ਹੋ ਗਏ ਨੇ, ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਉੱਥੇ ਹੀ ਐਂਬੂਲੈਂਸ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਫਿਲਹਾਲ ਕਿੰਨੀ ਲੇਬਰ ਹੈ ਤੇ ਕਿੰਨੇ ਬੰਦੇ ਜਿਹੜੇ ਨੇ ਇਸ ਲੈਂਟਰ ਥੱਲੇ ਆਏ ਨੇ ਤੇ ਕਿੰਨਾ ਜਾਨ ਮਾਲ ਦਾ ਨੁਕਸਾਨ ਹੋਇਆ ਹੈ, ਹਜੇ ਤੱਕ ਕੁਝ ਵੀ ਜਿਹੜਾ ਹੈ ਸੂਤਰਾਂ ਤੋਂ ਸੂਚਨਾ ਜਿਹੜੀ ਹੈ ਉਹ ਨਹੀਂ ਮਿਲ ਸਕੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਦੀ ਪ੍ਰੀਤ ਨਗਰ ਤੋਂ।
ਉਹਦੇ ਥੱਲੇ ਨਾ, ਸਲੈਬ ਥੱਲੇ ਦੇ ਆਹੋ ਚੀਜ਼ਾਂ ਲਿਆ, ਬਾਹਰ, ਬਾਹਰ। ਦੇ ਦੇ, ਦੇ ਸਪੋਰਟ ਦੇਣਾ, ਦੇ ਦੇ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਬਿਗ ਬ੍ਰੇਕਿੰਗ ਪਠਾਨਕੋਟ ਦੇ ਪ੍ਰੀਤ ਨਗਰ ਤੋਂ ਆ ਰਹੀ ਹੈ, ਜਿੱਥੇ ਦੋ ਪਾਰਟੀਆਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਇਸ ਵਿਵਾਦ ਦੇ ਚਲਦੇ ਹੀ ਸਟੇ ਹੋਣ ਦੇ ਬਾਵਜੂਦ ਵੀ ਇੱਕ ਪਾਰਟੀ ਦੇ ਵੱਲੋਂ ਇੱਥੇ ਕੰਮ ਜਿਹੜਾ ਹੈ ਉਹ ਲਗਾਇਆ ਗਿਆ ਸੀ, ਕੰਸਟਰਕਸ਼ਨ ਵਰਕ ਲਗਾਇਆ ਗਿਆ ਸੀ ਤੇ ਲੈਂਟਰ ਨੂੰ ਜਿਹੜਾ ਹੈ ਉਹ ਤੋੜਿਆ ਜਾ ਰਿਹਾ ਸੀ। ਤੇ ਉੱਥੇ ਹੀ ਦੱਸ ਦਈਏ, ਲੈਂਟਰ ਤੋੜਦੇ ਸਮੇਂ ਹੀ ਲੇਬਰ ਦੇ ਕੁਝ ਬੰਦੇ ਜਿਹੜੇ ਨੇ, ਕੁਝ ਲੇਬਰ ਜਿਹੜੀ ਹੈ ਉਹ ਇਸ ਲੈਂਟਰ ਥੱਲੇ ਆ ਕੇ ਜਿਹੜੀ ਹੈ ਦਬ ਗਈ ਹੈ। ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਲੋਕਾਂ ਦੇ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਲੋਕ ਜਿਹੜੇ ਨੇ ਇਕੱਠੇ ਹੋ ਗਏ ਨੇ, ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਉੱਥੇ ਹੀ ਐਂਬੂਲੈਂਸ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਫਿਲਹਾਲ ਕਿੰਨੀ ਲੇਬਰ ਹੈ ਤੇ ਕਿੰਨੇ ਬੰਦੇ ਜਿਹੜੇ ਨੇ ਇਸ ਲੈਂਟਰ ਥੱਲੇ ਆਏ ਨੇ ਤੇ ਕਿੰਨਾ ਜਾਨ ਮਾਲ ਦਾ ਨੁਕਸਾਨ ਹੋਇਆ ਹੈ, ਹਜੇ ਤੱਕ ਕੁਝ ਵੀ ਜਿਹੜਾ ਹੈ ਸੂਤਰਾਂ ਤੋਂ ਸੂਚਨਾ ਜਿਹੜੀ ਹੈ ਉਹ ਨਹੀਂ ਮਿਲ ਸਕੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਦੀ ਪ੍ਰੀਤ ਨਗਰ ਤੋਂ।
ਉਹਦੇ ਥੱਲੇ ਨਾ, ਸਲੈਬ ਥੱਲੇ ਦੇ ਆਹੋ ਚੀਜ਼ਾਂ ਲਿਆ, ਬਾਹਰ, ਬਾਹਰ। ਦੇ ਦੇ, ਦੇ ਸਪੋਰਟ ਦੇਣਾ, ਦੇ ਦੇ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਬਿਗ ਬ੍ਰੇਕਿੰਗ ਪਠਾਨਕੋਟ ਦੇ ਪ੍ਰੀਤ ਨਗਰ ਤੋਂ ਆ ਰਹੀ ਹੈ, ਜਿੱਥੇ ਦੋ ਪਾਰਟੀਆਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਇਸ ਵਿਵਾਦ ਦੇ ਚਲਦੇ ਹੀ ਸਟੇ ਹੋਣ ਦੇ ਬਾਵਜੂਦ ਵੀ ਇੱਕ ਪਾਰਟੀ ਦੇ ਵੱਲੋਂ ਇੱਥੇ ਕੰਮ ਜਿਹੜਾ ਹੈ ਉਹ ਲਗਾਇਆ ਗਿਆ ਸੀ, ਕੰਸਟਰਕਸ਼ਨ ਵਰਕ ਲਗਾਇਆ ਗਿਆ ਸੀ ਤੇ ਲੈਂਟਰ ਨੂੰ ਜਿਹੜਾ ਹੈ ਉਹ ਤੋੜਿਆ ਜਾ ਰਿਹਾ ਸੀ। ਤੇ ਉੱਥੇ ਹੀ ਦੱਸ ਦਈਏ, ਲੈਂਟਰ ਤੋੜਦੇ ਸਮੇਂ ਹੀ ਲੇਬਰ ਦੇ ਕੁਝ ਬੰਦੇ ਜਿਹੜੇ ਨੇ, ਕੁਝ ਲੇਬਰ ਜਿਹੜੀ ਹੈ ਉਹ ਇਸ ਲੈਂਟਰ ਥੱਲੇ ਆ ਕੇ ਜਿਹੜੀ ਹੈ ਦਬ ਗਈ ਹੈ। ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਲੋਕਾਂ ਦੇ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਲੋਕ ਜਿਹੜੇ ਨੇ ਇਕੱਠੇ ਹੋ ਗਏ ਨੇ, ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਉੱਥੇ ਹੀ ਐਂਬੂਲੈਂਸ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਫਿਲਹਾਲ ਕਿੰਨੀ ਲੇਬਰ ਹੈ ਤੇ ਕਿੰਨੇ ਬੰਦੇ ਜਿਹੜੇ ਨੇ ਇਸ ਲੈਂਟਰ ਥੱਲੇ ਆਏ ਨੇ ਤੇ ਕਿੰਨਾ ਜਾਨ ਮਾਲ ਦਾ ਨੁਕਸਾਨ ਹੋਇਆ ਹੈ, ਹਜੇ ਤੱਕ ਕੁਝ ਵੀ ਜਿਹੜਾ ਹੈ ਸੂਤਰਾਂ ਤੋਂ ਸੂਚਨਾ ਜਿਹੜੀ ਹੈ ਉਹ ਨਹੀਂ ਮਿਲ ਸਕੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਦੀ ਪ੍ਰੀਤ ਨਗਰ ਤੋਂ।
ਉਹਦੇ ਥੱਲੇ ਨਾ, ਸਲੈਬ ਥੱਲੇ ਦੇ ਆਹੋ ਚੀਜ਼ਾਂ ਲਿਆ, ਬਸ, ਬਸ। ਤੇਰਾ ਸਪੋਰਟ ਦੇਣਾ, ਦੇ ਦੇ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਬਿਗ ਬ੍ਰੇਕਿੰਗ ਪਠਾਨਕੋਟ ਦੇ ਪ੍ਰੀਤ ਨਗਰ ਤੋਂ ਆ ਰਹੀ ਹੈ, ਜਿੱਥੇ ਦੋ ਪਾਰਟੀਆਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਇਸ ਵਿਵਾਦ ਦੇ ਚਲਦੇ ਹੀ ਸਟੇ ਹੋਣ ਦੇ ਬਾਵਜੂਦ ਵੀ ਇੱਕ ਪਾਰਟੀ ਦੇ ਵੱਲੋਂ ਇੱਥੇ ਕੰਮ ਜਿਹੜਾ ਹੈ ਉਹ ਲਗਾਇਆ ਗਿਆ ਸੀ, ਕੰਸਟਰਕਸ਼ਨ ਵਰਕ ਲਗਾਇਆ ਗਿਆ ਸੀ ਤੇ ਲੈਂਟਰ ਨੂੰ ਜਿਹੜਾ ਹੈ ਉਹ ਤੋੜਿਆ ਜਾ ਰਿਹਾ ਸੀ। ਤੇ ਉੱਥੇ ਹੀ ਦੱਸ ਦਈਏ, ਲੈਂਟਰ ਤੋੜਦੇ ਸਮੇਂ ਹੀ ਲੇਬਰ ਦੇ ਕੁਝ ਬੰਦੇ ਜਿਹੜੇ ਨੇ, ਕੁਝ ਲੇਬਰ ਜਿਹੜੀ ਹੈ ਉਹ ਇਸ ਲੈਂਟਰ ਥੱਲੇ ਆ ਕੇ ਜਿਹੜੀ ਹੈ ਦਬ ਗਈ ਹੈ। ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਲੋਕਾਂ ਦੇ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਲੋਕ ਜਿਹੜੇ ਨੇ ਇਕੱਠੇ ਹੋ ਗਏ ਨੇ, ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਉੱਥੇ ਹੀ ਐਂਬੂਲੈਂਸ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਫਿਲਹਾਲ ਕਿੰਨੀ ਲੇਬਰ ਹੈ ਤੇ ਕਿੰਨੇ ਬੰਦੇ ਜਿਹੜੇ ਨੇ ਇਸ ਲੈਂਟਰ ਥੱਲੇ ਆਏ ਨੇ ਤੇ ਕਿੰਨਾ ਜਾਨ ਮਾਲ ਦਾ ਨੁਕਸਾਨ ਹੋਇਆ ਹੈ, ਹਜੇ ਤੱਕ ਕੁਝ ਵੀ ਜਿਹੜਾ ਹੈ ਸੂਤਰਾਂ ਤੋਂ ਸੂਚਨਾ ਜਿਹੜੀ ਹੈ ਉਹ ਨਹੀਂ ਮਿਲ ਸਕੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਦੀ ਪ੍ਰੀਤ ਨਗਰ ਤੋਂ।
ਉਹਦੇ ਥੱਲੇ ਨਾ, ਸਲੈਬ ਥੱਲੇ ਦੇ ਆਹੋ ਚੀਜ਼ਾਂ ਲਿਆ, ਬਸ, ਬਸ। ਤੇਰਾ ਸਪੋਰਟ ਦੇਣਾ, ਦੇ ਦੇ।
ਸਾਰਾ ਹੀ ਥੱਲੇ ਆ ਜਾਣਾ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਬਿਗ ਬ੍ਰੇਕਿੰਗ ਪਠਾਨਕੋਟ ਦੇ ਪ੍ਰੀਤ ਨਗਰ ਤੋਂ ਆ ਰਹੀ ਹੈ, ਜਿੱਥੇ ਦੋ ਪਾਰਟੀਆਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਇਸ ਵਿਵਾਦ ਦੇ ਚਲਦੇ ਹੀ ਸਟੇ ਹੋਣ ਦੇ ਬਾਵਜੂਦ ਵੀ ਇੱਕ ਪਾਰਟੀ ਦੇ ਵੱਲੋਂ ਇੱਥੇ ਕੰਮ ਜਿਹੜਾ ਹੈ ਉਹ ਲਗਾਇਆ ਗਿਆ ਸੀ, ਕੰਸਟਰਕਸ਼ਨ ਵਰਕ ਲਗਾਇਆ ਗਿਆ ਸੀ ਤੇ ਲੈਂਟਰ ਨੂੰ ਜਿਹੜਾ ਹੈ ਉਹ ਤੋੜਿਆ ਜਾ ਰਿਹਾ ਸੀ। ਤੇ ਉੱਥੇ ਹੀ ਦੱਸ ਦਈਏ, ਲੈਂਟਰ ਤੋੜਦੇ ਸਮੇਂ ਹੀ ਲੇਬਰ ਦੇ ਕੁਝ ਬੰਦੇ ਜਿਹੜੇ ਨੇ, ਕੁਝ ਲੇਬਰ ਜਿਹੜੀ ਹੈ ਉਹ ਇਸ ਲੈਂਟਰ ਥੱਲੇ ਆ ਕੇ ਜਿਹੜੀ ਹੈ ਦਬ ਗਈ ਹੈ। ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਲੋਕਾਂ ਦੇ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਲੋਕ ਜਿਹੜੇ ਨੇ ਇਕੱਠੇ ਹੋ ਗਏ ਨੇ, ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਉੱਥੇ ਹੀ ਐਂਬੂਲੈਂਸ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਫਿਲਹਾਲ ਕਿੰਨੀ ਲੇਬਰ ਹੈ ਤੇ ਕਿੰਨੇ ਬੰਦੇ ਜਿਹੜੇ ਨੇ ਇਸ ਲੈਂਟਰ ਥੱਲੇ ਆਏ ਨੇ ਤੇ ਕਿੰਨਾ ਜਾਨ ਮਾਲ ਦਾ ਨੁਕਸਾਨ ਹੋਇਆ ਹੈ, ਹਜੇ ਤੱਕ ਕੁਝ ਵੀ ਜਿਹੜਾ ਹੈ ਸੂਤਰਾਂ ਤੋਂ ਸੂਚਨਾ ਜਿਹੜੀ ਹੈ ਉਹ ਨਹੀਂ ਮਿਲ ਸਕੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਦੀ ਪ੍ਰੀਤ ਨਗਰ ਤੋਂ।
ਉਹਦੇ ਥੱਲੇ ਨਾ, ਸਲੈਬ ਥੱਲੇ ਦੇ ਆਹ ਚੀਜ਼ਾਂ ਲਿਆ, ਬਾਹਰ, ਬਾਹਰ। ਤੇਰਾ ਸਪੋਰਟ ਦੇਣਾ, ਦੇ ਦੇ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਬਿਗ ਬ੍ਰੇਕਿੰਗ ਪਠਾਨਕੋਟ ਦੇ ਪ੍ਰੀਤ ਨਗਰ ਤੋਂ ਆ ਰਹੀ ਹੈ, ਜਿੱਥੇ ਦੋ ਪਾਰਟੀਆਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਇਸ ਵਿਵਾਦ ਦੇ ਚਲਦੇ ਹੀ ਸਟੇ ਹੋਣ ਦੇ ਬਾਵਜੂਦ ਵੀ ਇੱਕ ਪਾਰਟੀ ਦੇ ਵੱਲੋਂ ਇੱਥੇ ਕੰਮ ਜਿਹੜਾ ਹੈ ਉਹ ਲਗਾਇਆ ਗਿਆ ਸੀ, ਕੰਸਟਰਕਸ਼ਨ ਵਰਕ ਲਗਾਇਆ ਗਿਆ ਸੀ ਤੇ ਲੈਂਟਰ ਨੂੰ ਜਿਹੜਾ ਹੈ ਉਹ ਤੋੜਿਆ ਜਾ ਰਿਹਾ ਸੀ। ਤੇ ਉੱਥੇ ਹੀ ਦੱਸ ਦਈਏ, ਲੈਂਟਰ ਤੋੜਦੇ ਸਮੇਂ ਹੀ ਲੇਬਰ ਦੇ ਕੁਝ ਬੰਦੇ ਜਿਹੜੇ ਨੇ, ਕੁਝ ਲੇਬਰ ਜਿਹੜੀ ਹੈ ਉਹ ਇਸ ਲੈਂਟਰ ਥੱਲੇ ਆ ਕੇ ਜਿਹੜੀ ਹੈ ਦਬ ਗਈ ਹੈ। ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਲੋਕਾਂ ਦੇ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਲੋਕ ਜਿਹੜੇ ਨੇ ਇਕੱਠੇ ਹੋ ਗਏ ਨੇ, ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਉੱਥੇ ਹੀ ਐਂਬੂਲੈਂਸ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਫਿਲਹਾਲ ਕਿੰਨੀ ਲੇਬਰ ਹੈ ਤੇ ਕਿੰਨੇ ਬੰਦੇ ਜਿਹੜੇ ਨੇ ਇਸ ਲੈਂਟਰ ਥੱਲੇ ਆਏ ਨੇ ਤੇ ਕਿੰਨਾ ਜਾਨ ਮਾਲ ਦਾ ਨੁਕਸਾਨ ਹੋਇਆ ਹੈ, ਹਜੇ ਤੱਕ ਕੁਝ ਵੀ ਜਿਹੜਾ ਹੈ ਸੂਤਰਾਂ ਤੋਂ ਸੂਚਨਾ ਜਿਹੜੀ ਹੈ ਉਹ ਨਹੀਂ ਮਿਲ